13 ਜੂਨ ਨੂੰ ਇਜ਼ਰਾਈਲ ਦੇ ਮਿਲਟਰੀ ਏਅਰਪੋਰਟ ਤੋਂ ਇਕੱਠੇ 200 ਤੋਂ ਵੀ ਜ਼ਿਆਦਾ ਫਾਈਟਰ ਪਲੇਨਸ ਨਿਕਲਦੇ ਨੇ। ਉਹਨਾਂ ਵੱਲੋਂ ਲਗਭਗ 2000 ਕਿਲੋਮੀਟਰ ਦੂਰ ਈਰਾਨ ਦੇ ਉੱਪਰ ਅੱਗ ਵਰਸਾਈ ਜਾਂਦੀ ਆ। ਇਸ ਤੋਂ ਇਲਾਵਾ ਇਹਨਾਂ ਫਾਈਟਰ ਪਲੇਨਸ ਦੇ ਦੁਆਰਾ ਈਰਾਨ ਦੇ ਪਰਮਾਣੂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਹਮਲਾ ਪੂਰੇ ਈਰਾਨ 'ਚ ਕੀਤਾ ਗਿਆ ਸੀ ਤੇ ਇਸ ਪੂਰੇ ਆਪਰੇਸ਼ਨ ਨੂੰ ਨਾਮ ਦਿੱਤਾ ਗਿਆ ਆਪਰੇਸ਼ਨ ਰਾਈਜ਼ਿੰਗ ਲਾਇਨ। ਤੇ ਇਸ ਤੋਂ ਬਾਅਦ ਸ਼ਨੀਵਾਰ ਸ਼ਾਮ ਜਾਣੀ 14 ਜੂਨ ਨੂੰ ਈਰਾਨ ਨੇ ਇਜ਼ਰਾਈਲ ਤੇ ਮਿਜ਼ਾਈਲਾਂ ਤੇ ਡਰੋਨ ਦਾ ਮੀਂਹ ਵਰਾਤਾ। ਜਿਸ ਆਇਰਨ ਡੋਮ ਡਿਫੈਂਸ ਸਿਸਟਮ ਦੀ ਇਜ਼ਰਾਈਲ ਤਾਰੀਫ ਕਰਦਾ, ਉਹ ਕਾਗਜ਼ ਦਾ ਸ਼ੇਰ ਹੀ ਨਿਕਲਿਆ ਤੇ ਇਹ ਹਮਲਾ ਇਜ਼ਰਾਈਲ 'ਚ ਤਬਾਹੀ ਦੇ ਵੱਡੇ ਨਿਸ਼ਾਨ ਛੱਡ ਗਿਆ। ਤੇ ਹੁਣ ਇੱਕ ਤਰਫ ਅਮਰੀਕਾ, ਨਾਟੋ ਤੇ ਇਜ਼ਰਾਈਲ ਨੇ, ਤਾਂ ਦੂਜੇ ਪਾਸੇ ਚਾਈਨਾ, ਰਸ਼ੀਆ, ਈਰਾਨ ਤੇ ਤਮਾਮ ਮੁਸਲਿਮ ਦੇਸ਼। ਤੇ ਇੱਕ ਤਰ੍ਹਾਂ ਦੇ ਨਾਲ ਵਰਲਡ ਵਾਰ 3 ਦਾ ਹੀ ਇਸ ਨੂੰ ਆਗਾਜ਼ ਮੰਨਿਆ ਜਾ ਰਿਹਾ। ਇਸ ਤੋਂ ਇਲਾਵਾ ਇਜ਼ਰਾਈਲ ਦੇ ਉੱਤੇ ਹਮਲਾ ਕਿਉਂ ਕੀਤਾ ਗਿਆ, ਦੋਨਾਂ ਦੀ ਹਿਸਟਰੀ ਕੀ ਆ ਤੇ ਕਿੰਨਾ ਕਿੰਨਾ ਨੁਕਸਾਨ ਦੋਨਾਂ ਦੇਸ਼ਾਂ ਦੇ ਵਿੱਚ ਹੋਇਆ ਤੇ ਵਰਲਡ ਵਾਰ 3 ਲੱਗਣ ਦੇ ਇਸ ਦੇ ਵਿੱਚ ਕਿੰਨੇ ਕੁ ਚਾਂਸ ਬਣਦੇ ਨੇ, ਜੋ ਕਿ ਕਾਫੀ ਜ਼ਿਆਦਾ ਹਾਈ ਵੀ ਲੱਗ ਰਹੇ ਨੇ, ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਹੀ ਹੁਣ ਗੱਲ ਕਰਾਂਗੇ। 13 ਜੂਨ 2025 ਇਜ਼ਰਾਈਲ ਵੱਲੋਂ ਈਰਾਨ ਦੇ ਤਹਿਰਾਨ ਵਰਗੇ ਸ਼ਹਿਰਾਂ ਦੇ ਵਿੱਚ ਮੌਜੂਦ ਪਰਮਾਣੂ ਸੈਨਿਕ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਜਾਂਦਾ। ਇਸ ਹਮਲੇ ਦੀ ਉਮੀਦ ਪੂਰੀ ਦੁਨੀਆ ਦੇ ਦੁਆਰਾ ਨਹੀਂ ਸੀ ਕੀਤੀ ਗਈ ਕਿ ਇਜ਼ਰਾਈਲ ਈਰਾਨ ਦੇ ਉੱਤੇ ਕੋਈ ਇੰਨਾ ਵੱਡਾ ਹਮਲਾ ਵੀ ਕਰ ਸਕਦਾ ਤੇ ਇੰਨਾ ਜ਼ਿਆਦਾ ਸਟੀਕ। ਇਸ ਹਮਲੇ ਦੇ ਵਿੱਚ ਈਰਾਨ ਦੇ 9 ਪਰਮਾਣੂ ਵਿਗਿਆਨਿਕ ਤੇ 138 ਸਿਵਿਲੀਅਨ ਮਾਰੇ ਜਾਂਦੇ ਨੇ। ਇਹ ਨਹੀਂ, ਈਰਾਨ ਦੀ ਪ੍ਰਮੁੱਖ ਲੀਡਰਸ਼ਿਪ ਵੀ ਇਜ਼ਰਾਈਲ ਦੇ ਇਸ ਹਮਲੇ ਦੇ ਕਾਰਨ ਮਾਰੀ ਜਾਂਦੀ ਹੈ ਤੇ ਖਤਮ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਈਰਾਨ ਦੇ 20 ਤੋਂ ਜ਼ਿਆਦਾ ਮਿਲਟਰੀ ਕਮਾਂਡਰ ਮੌਜੂਦ ਸੀ। ਇਸੇ ਹਮਲੇ ਤੋਂ ਬਾਅਦ ਇਜ਼ਰਾਈਲ ਦੇ ਦੁਆਰਾ ਦਾਅਵਾ ਕੀਤਾ ਜਾਂਦਾ ਕਿ ਈਰਾਨ ਦਾ ਪਰਮਾਣੂ ਪ੍ਰੋਗਰਾਮ ਖਤਰਨਾਕ ਹੱਦ ਤੱਕ ਪਹੁੰਚ ਚੁੱਕਿਆ ਸੀ ਤੇ ਜੇਕਰ ਇਸ ਨੂੰ ਰੋਕਿਆ ਨਾ ਜਾਂਦਾ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਜ਼ਰਾਈਲ ਤੇ ਪੂਰੀ ਦੁਨੀਆ ਦੇ ਲਈ ਖਤਰਾ ਬਣ ਸਕਦਾ ਸੀ। ਦਰਅਸਲ ਇਜ਼ਰਾਈਲ ਦੇ ਦੁਆਰਾ ਇੰਨਾ ਭਾਰੀ ਭਰਕਮ ਹਮਲਾ ਈਰਾਨ ਦੇ ਉੱਤੇ ਕੀਤਾ ਗਿਆ। ਇਸ ਹਮਲੇ ਦੇ ਪਿੱਛੇ ਮੁੱਖ ਕਾਰਨ ਸੀ ਨਤਾਜ਼ ਪਰਮਾਣੂ ਲੈਬੋਰੇਟਰੀ, ਉਸ ਨੂੰ ਤਬਾਹ ਕਰਨਾ ਤਾਂ ਕਿ ਈਰਾਨ ਪਰਮਾਣੂ ਬੰਬ ਨਾ ਬਣਾ ਸਕੇ। ਦਰਅਸਲ ਯੂਨਾਈਟਿਡ ਨੇਸ਼ਨ ਦੀ ਵਾਚਡੌਗ ਮੰਨੀ ਜਾਂਦੀ IAEA, International Atomic Energy Agency ਨੇ ਦਾਅਵਾ ਕੀਤਾ ਸੀ ਕਿ ਈਰਾਨ ਦੇ ਦੁਆਰਾ ਯੂਰੇਨੀਅਮ ਨੂੰ ਸੋਧਣ ਦੇ ਲਈ ਹਜ਼ਾਰਾਂ ਉੱਨਤ ਤਕਨੀਕ ਦੀਆਂ ਸੈਂਟਰੀਫਿਊਜ ਮਸ਼ੀਨਾਂ ਲਗਾਈਆਂ ਨੇ ਤੇ ਮਾਰਚ 2025 ਤੱਕ ਈਰਾਨ ਦੇ ਕੋਲ ਕਰੀਬ 275 ਕਿਲੋਗ੍ਰਾਮ ਯੂਰੇਨੀਅਮ ਸੀ ਤੇ ਈਰਾਨ ਦੇ ਦੁਆਰਾ ਇਸ ਨੂੰ ਵੀ 60% ਸ਼ੁੱਧ ਕਰ ਲਿਆ ਗਿਆ ਸੀ। ਤੇ ਕੁਝ ਹੋਰ ਰਿਪੋਰਟਸ ਦੇ ਮੁਤਾਬਕ ਇਹ ਦਾਅਵਾ ਕੀਤਾ ਗਿਆ ਸੀ ਕਿ ਇਸ ਨੂੰ 87% ਤੱਕ ਸ਼ੁੱਧ ਕਰ ਲਿਆ ਗਿਆ ਤੇ ਇੰਨਾ ਯੂਰੇਨੀਅਮ 6 ਪਰਮਾਣੂ ਬੰਬ ਬਣਾਉਣ ਦੇ ਲਈ ਕਾਫੀ ਆ। ਇਹ ਨਹੀਂ, ਇਜ਼ਰਾਈਲ ਨੇ ਆਪਦੇ ਇਸ ਹਮਲੇ ਦੇ ਵਿੱਚ ਈਰਾਨ ਦੇ ਪਰਮਾਣੂ ਪਲਾਂਟ ਦੇ ਉੱਪਰੀ ਹਿੱਸੇ ਨੂੰ ਬਿਲਕੁਲ ਤਬਾਹ ਕਰ ਦਿੱਤਾ ਗਿਆ, ਪਰ ਕਿਹਾ ਜਾ ਰਿਹਾ ਕਿ ਈਰਾਨ ਦੀ ਸੀਮੈਂਟ ਤਕਨੀਕ ਦੁਨੀਆ 'ਚ ਸਭ ਤੋਂ ਜ਼ਿਆਦਾ ਬਿਹਤਰੀਨ ਆ ਤੇ ਦੂਸਰਾ ਈਰਾਨ ਦਾ ਇਹ ਨਿਊਕਲੀਅਰ ਪਲਾਂਟ ਧਰਤੀ ਦੇ 80 ਮੀਟਰ ਥੱਲੇ ਆ। ਸੋ ਕਿਹਾ ਜਾ ਰਿਹਾ ਹੈ ਕਿ ਹਾਲੇ ਤੱਕ ਇਸ ਨਿਊਕਲੀਅਰ ਪਲਾਂਟ ਨੂੰ ਜ਼ਿਆਦਾ ਨੁਕਸਾਨ ਨਹੀਂ ਪਹੁੰਚਿਆ। IAEA ਨੇ ਵੀ ਦਾਅਵਾ ਕੀਤਾ ਹੈ ਕਿ ਉਸ ਪਲਾਂਟ ਦੇ ਆਸ-ਪਾਸ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਰੇਡੀਏਸ਼ਨ ਦੇਖਣ ਨੂੰ ਨਹੀਂ ਮਿਲਿਆ। ਦੂਸਰੇ ਪਾਸੇ ਇਜ਼ਰਾਈਲ ਨੇ ਹਮਲਾ ਕਰਕੇ ਈਰਾਨ ਵੱਲ ਸਿੱਧੇ ਤੌਰ ਦੇ ਉੱਤੇ ਯੁੱਧ ਦਾ ਐਲਾਨ ਕੀਤਾ, ਉਸ ਦੀ ਸਵੈ ਪ੍ਰਭੂ ਸੱਤਾ ਨੂੰ ਸਿੱਧਾ ਚੈਲੰਜ ਕੀਤਾ ਤੇ ਇਸ ਦਾ ਨਤੀਜਾ ਵੀ ਨਿਕਲਿਆ ਤੇ ਈਰਾਨ ਦੇ ਦੁਆਰਾ ਪਲਟਵਾਰ ਕਰ ਦਿੱਤਾ ਗਿਆ ਤੇ ਈਰਾਨ ਨੇ ਇਜ਼ਰਾਈਲ ਉੱਤੇ 150 ਤੋਂ ਜ਼ਿਆਦਾ ਡਰੋਨਸ ਤੇ ਬੈਲਿਸਟਿਕ ਮਿਜ਼ਾਈਲ ਦੇ ਨਾਲ ਹਮਲਾ ਕੀਤਾ।
ਈਰਾਨ ਦੇ ਨਿਸ਼ਾਨੇ ਦੇ ਉੱਤੇ ਇਜ਼ਰਾਈਲ ਦਾ ਡਿਫੈਂਸ ਹੈੱਡਕੁਆਰਟਰ ਸੀ, ਤਾਇਲ ਅਬੀਬ ਦਾ ਹਵਾਈ ਅੱਡਾ ਤੇ ਉਹਨਾਂ ਦੇ ਪਰਮਾਣੂ ਠਿਕਾਣੇ ਵੀ। ਨਤੀਜਾ ਇਹ ਨਿਕਲਿਆ ਕਿ ਇਜ਼ਰਾਈਲ ਦੇ ਵਿੱਚ ਸਾਇਰਨ ਵੱਜਣ ਲੱਗ ਗਏ, ਸੜਕਾਂ ਦੇ ਉੱਤੇ ਮਲਬੇ ਦੇ ਢੇਰ ਲੱਗ ਗਏ ਤੇ ਲੋਕ ਬੰਕਰਾਂ ਵੱਲ ਭੱਜੇ। ਹੁਣ ਤੱਕ ਜਿਸ ਤਰ੍ਹਾਂ ਦੀਆਂ ਖਬਰਾਂ ਗਾਜ਼ਾ ਦੇ ਵਿੱਚੋਂ ਆ ਰਹੀਆਂ ਸੀ, ਪਰ ਹੁਣ ਅਜਿਹੀਆਂ ਹੀ ਤਸਵੀਰਾਂ ਇਜ਼ਰਾਈਲ ਤੋਂ ਆ ਰਹੀਆਂ ਨੇ। ਤਾਂ ਫਿਰ ਸਵਾਲ ਇਹ ਵੀ ਉੱਠਿਆ ਕਿ ਕੀ ਇਜ਼ਰਾਈਲ ਦਾ ਡਿਫੈਂਸ ਸਿਸਟਮ ਜਿਵੇਂ ਆਇਰਨ ਡੋਮ ਵਗੈਰਾ, ਉਹ ਸਭ ਫੇਲ ਹੋ ਚੁੱਕੇ ਨੇ? ਈਰਾਨ ਸੋਸ਼ਲ ਮੀਡੀਆ ਤੇ ਇਜ਼ਰਾਈਲ ਦੀ ਤਬਾਹੀ ਦੀਆਂ ਤਸਵੀਰਾਂ ਸ਼ੇਅਰ ਕਰ ਰਿਹਾ ਤੇ ਇਜ਼ਰਾਈਲੀ ਡਿਫੈਂਸ ਸਿਸਟਮ ਨੂੰ ਕਾਗਜ਼ ਦਾ ਸ਼ੇਰ ਕਿਹਾ ਜਾ ਰਿਹਾ। ਇਹ ਨਹੀਂ, ਈਰਾਨ ਨੇ ਆਪਦੇ ਆਤੰਕੀ ਸਮੂਹਾਂ ਹਮਾਸ, ਹਿਜ਼ਬੁੱਲਾ ਤੇ ਹੂਤੀਆਂ ਨੂੰ ਵੀ ਐਕਟੀਵੇਟ ਕਰ ਦਿੱਤਾ ਤੇ ਉਹ ਵੀ ਇਜ਼ਰਾਈਲ ਤੇ ਹਮਲੇ ਕਰ ਰਹੇ ਨੇ। ਈਰਾਨ ਦਾ ਮਕਸਦ ਆ ਕਿ ਇਜ਼ਰਾਈਲ ਨੂੰ ਚਾਰੋਂ ਤਰਫ ਤੋਂ ਘੇਰਿਆ ਜਾਵੇ ਤੇ ਉਸ ਦੇ ਸਾਥੀਆਂ ਨੂੰ ਕਮਜ਼ੋਰ ਕਰ ਦਿੱਤਾ ਜਾਵੇ। ਤੇ ਇਸੇ ਤਹਿਤ ਹੁਣ ਇਜ਼ਰਾਈਲ ਦੇ ਦੁਆਰਾ ਆਪਦੀ ਨਵੀਂ ਯੁੱਧ ਨੀਤੀ ਬਣਾਈ ਜਾ ਰਹੀ ਹੈ। ਤੇ ਜੇਕਰ ਗੱਲ ਦੋਨਾਂ ਦੀ ਦੁਸ਼ਮਣੀ ਦੀ ਕੀਤੀ ਜਾਵੇ ਤਾਂ ਇਹ ਦੋਨੋਂ ਦੇਸ਼ 1979 ਤੋਂ ਇੱਕ ਦੂਸਰੇ ਨਾਲ ਲੜ ਰਹੇ ਨੇ, ਜਦੋਂ ਈਰਾਨ ਦੇ ਵਿੱਚ ਈਰਾਨੀ ਇਸਲਾਮਿਕ ਕ੍ਰਾਂਤੀ ਹੋਈ ਸੀ। ਅਬੈਦੁੱਲਾ ਖਮੈਨੀ ਇਜ਼ਰਾਈਲ ਨੂੰ ਨਕਸ਼ੇ ਤੋਂ ਮਿਟਾ ਦੇਣ ਦੇ ਯੋਗ ਇੱਕ ਦੇਸ਼ ਮੰਨਦਾ ਤੇ ਇਸੇ ਤੋਂ ਬਾਅਦ ਈਰਾਨ ਦੇ ਦੁਆਰਾ ਹਿਜ਼ਬੁੱਲਾ ਤੇ ਫਲਸਤੀਨੀ ਸਮੂਹਾਂ ਨੂੰ ਹਥਿਆਰ ਦੇਣੇ ਸ਼ੁਰੂ ਕਰ ਦਿੱਤੇ, ਜੋ ਇਜ਼ਰਾਈਲ ਲਈ ਖਤਰਾ ਬਣ ਚੁੱਕੇ ਸੀ। 1982 ਦੇ ਵਿੱਚ ਯੁੱਧ 'ਚ ਹਿਜ਼ਬੁੱਲਾ ਨੇ ਇਜ਼ਰਾਈਲ ਨੂੰ ਕਾਫੀ ਨੁਕਸਾਨ ਵੀ ਪਹੁੰਚਾਇਆ। 2003 'ਚ ਜਦੋਂ ਈਰਾਨ ਦਾ ਪਰਮਾਣੂ ਪਲਾਨ ਦੁਨੀਆ ਦੇ ਸਾਹਮਣੇ ਆਇਆ ਤਾਂ ਉਸੇ ਤੋਂ ਬਾਅਦ ਇਜ਼ਰਾਈਲ ਲਗਾਤਾਰ ਈਰਾਨ ਤੇ ਨਜ਼ਰ ਬਣਾਈ ਬੈਠਾ ਸੀ। ਇਹ ਨਹੀਂ, ਇਜ਼ਰਾਈਲ ਦੀ ਮੁਸਾਦ ਨੇ 2020-21 ਦੇ ਵਿੱਚ ਈਰਾਨੀ ਪਰਮਾਣੂ ਵਿਗਿਆਨਿਕਾਂ ਮੁਸਮਿਨ ਸਮੇਤ ਕਾਫੀ ਜ਼ਿਆਦਾ ਪਰਮਾਣੂ ਵਿਗਿਆਨਿਕਾਂ ਦੀ ਹੱਤਿਆ ਕਰਵਾ ਦਿੱਤੀ ਸੀ। ਤੇ ਫਿਰ ਈਰਾਨ ਦੇ ਦੁਆਰਾ ਹਮਾਸ, ਹਿਜ਼ਬੁੱਲਾ ਤੇ ਹੂਤੀਆਂ ਦੇ ਦੁਆਰਾ ਇਜ਼ਰਾਈਲ ਦੇ ਵਿੱਚ ਕਾਫੀ ਜ਼ਿਆਦਾ ਹਮਲੇ ਕਰਵਾਏ ਜਾਂਦੇ ਨੇ। ਫਿਰ 2023 ਚ ਗਾਜ਼ਾ ਯੁੱਧ ਅਤੇ 2024 ਦੇ ਵਿੱਚ ਹਿਜ਼ਬੁੱਲਾ ਨੇਤਾ ਹਸਨ ਦੀ ਹੱਤਿਆ ਹੋ ਜਾਂਦੀ ਆ। ਤੇ ਇਸੇ ਤਣਾਅ ਦੇ ਵਿੱਚੋਂ ਇੱਕ ਚਿੰਗਾਰੀ ਨਿਕਲੀ ਤੇ ਹੁਣ ਤੱਕ ਜੋ ਯੁੱਧ ਲੁਕ ਛਿਪ ਕੇ ਚੱਲ ਰਿਹਾ ਸੀ, ਉਹ ਸ਼ਰੇਆਮ ਖੁੱਲ੍ਹਿਆਮ ਖੁੱਲ੍ਹਾ ਸ਼ੁਰੂ ਹੋ ਚੁੱਕਿਆ। ਤੇ ਜੇਕਰ ਦੋਨਾਂ ਦੇਸ਼ਾਂ ਦੇ ਸਮਰਥਨ ਦੀ ਗੱਲ ਕੀਤੀ ਜਾਵੇ ਤਾਂ ਇਜ਼ਰਾਈਲ ਦੇ ਨਾਲ ਅਮਰੀਕਾ ਖੜਾ ਤੇ ਲਗਾਤਾਰ ਅਮਰੀਕਾ ਇਜ਼ਰਾਈਲ ਨੂੰ ਖੁਫੀਆ ਜਾਣਕਾਰੀਆਂ ਤੇ ਹਥਿਆਰ ਵੀ ਮੁਹੱਈਆ ਕਰਵਾ ਰਿਹਾ ਤੇ ਨਾਟੋ ਦੇਸ਼ ਵੀ ਇਜ਼ਰਾਈਲ ਦੇ ਨਾਲ ਹੀ ਨੇ। ਇਸ ਤੋਂ ਇਲਾਵਾ ਸੁੰਨੀ ਦੇਸ਼ ਅਰਬ, UAE, Bahrain, ਜੋ ਕਿ ਈਰਾਨ ਨੂੰ ਸ਼ੀਆ ਖਤਰੇ ਦੇ ਤੌਰ ਤੇ ਦੇਖਦੇ ਨੇ, ਉਹ ਵੀ ਮੰਨਿਆ ਜਾਂਦਾ ਕਿ ਇਜ਼ਰਾਈਲ ਨੂੰ ਪਿੱਛੇ ਤੋਂ ਮਦਦ ਦੇ ਰਹੇ ਨੇ। ਤੇ ਜੇਕਰ ਈਰਾਨ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਨੂੰ ਰੂਸ, ਚੀਨ, ਹਮਾਸ, ਹੂਤੀ, ਹਿਜ਼ਬੁੱਲਾ ਤੋਂ ਇਲਾਵਾ ਹੋਰ ਬਾਕੀ ਦੇ ਮੁਸਲਿਮ ਦੇਸ਼ਾਂ ਦਾ ਵੀ ਸਮਰਥਨ ਹੋ ਸਕਦਾ। ਪਰ ਇੱਥੇ ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਈਰਾਨ ਪਰਮਾਣੂ ਸ਼ਕਤੀ ਬਣਨ ਦੇ ਕਾਫੀ ਜ਼ਿਆਦਾ ਕਰੀਬ ਹੈ ਤੇ ਜੇ ਉਹ ਅਜਿਹਾ ਕਰ ਲੈਂਦਾ ਤਾਂ ਇਸ ਨਾਲ ਉਹ ਮੁਸਲਿਮ ਦੇਸ਼ਾਂ ਨੂੰ ਵੀ ਦਬਾਅ ਦੇ ਵਿੱਚ ਬਣਾ ਕੇ ਰੱਖੂਗਾ ਤੇ ਇਸੇ ਵਜ੍ਹਾ ਦੇ ਕਾਰਨ ਹੋ ਸਕਦਾ ਕਿ ਮੁਸਲਿਮ ਦੇਸ਼ ਆ ਜਿਹੜੇ, ਉਹ ਈਰਾਨ ਦਾ ਸਾਥ ਨਾ ਦੇਣ। ਪਰ ਜੇਕਰ ਇਹ ਯੁੱਧ ਮਿਡਲ ਈਸਟ ਦੇ ਵਿੱਚ ਫੈਲਦਾ ਤਾਂ ਇਸ ਦੇ ਨਤੀਜੇ ਵਜੋਂ ਅੱਗ ਪੂਰੀ ਦੁਨੀਆ ਤੱਕ ਫੈਲੂਗੀ ਤੇ ਪੂਰੀ ਦੁਨੀਆ ਇਸ ਯੁੱਧ ਦੀ ਚਪੇਟ 'ਚ ਆ ਜਾਊਗੀ। ਤੇ ਫਿਰ ਇਹ ਯੁੱਧ ਕਦੋਂ ਵਰਲਡ ਵਾਰ 3 ਬਣ ਗਿਆ ਤੇ ਫਿਰ ਕਦੋਂ ਪਰਮਾਣੂ ਯੁੱਧ, ਇਸ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਣਾ। ਤੇ ਜੇਕਰ ਪਰਮਾਣੂ ਯੁੱਧ ਦੇ ਯੁੱਧ ਦੇ ਵਿੱਚ ਤਬਦੀਲ ਹੁੰਦਾ ਤਾਂ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਇੰਡੀਆ ਦੇ ਵਿੱਚ ਕੋਈ ਬੰਬ ਡਿੱਗੇ ਚਾਹੇ ਨਾ ਡਿੱਗੇ, ਪਰ ਤਬਾਹੀ ਦਾ ਮੰਜ਼ਰ ਸਾਨੂੰ ਵੀ ਦੇਖਣਾ ਪਊਗਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।